ਮਾਈਸਰਖਾਨੇ ਦੇ ਵਿੱਚ ਤੀਹ ਤਰੀਕ ਨੂੰ ਰਜਿਸਟਰੀ ਆ,
ਹੂੰ
ਬੱਤੀ ਕਿੱਲੇ ਜ਼ਮੀਨ ਕੋਈ ਪ੍ਰਾਈਵੇਟ ਫਰਮ ਨੇ ਇੱਕ ਜਾਲੀ ਫਰਮ ਬਣਾ ਕੇ ਜੇਕੇ ਸੀਮੈਂਟ ਵਾਲੇ ਲੈ ਰਹੇ ਆ।
ਹੂੰ
ਪਿੱਛੇ ਜੇਕੇ ਸੀਮੈਂਟ ਵਾਲੇ ਆ, ਮੂਹਰੇ ਇੱਕ ਪ੍ਰਾਈਵੇਟ ਫਰਮ ਬਣਾ ਲਈ, ਉਹਦੇ ਨਾਂ ਤੇ ਖਰੀਦੀ ਜਾ ਰਹੀ ਆ। ਅੱਸੀ ਲੱਖ ਨੂੰ ਕਿੱਲਾ ਦਾ ਸੌਦਾ ਬਿਆਨਾ ਤੈਅ ਹੋ ਗਿਆ ਮਾਈਸਰਖਾਨੇ ਦੇ ਵਿੱਚ ਰੇਲ ਦੀ ਲੀਹ ਦੇ ਕੋਲੇ।
ਹੂੰ
ਉੱਥੇ ਉਹਨਾਂ ਨੇ ਪੰਜਾਹ ਬਵੰਜਾ ਕਿੱਲੇ ਲੈ ਕੇ ਫੈਕਟਰੀ ਲਾਉਣੀ ਆ।
ਹੂੰ
ਪਹਿਲੀ ਗੱਲ ਤਾਂ ਮੈਂ ਲੋਕਾਂ ਨੂੰ ਇਹ ਕਹਿਣੀ ਚਾਹੁੰਦਾ, ਓਏ ਰੱਬ ਦੇ ਬੰਦਿਓ, ਅੱਸੀ ਲੱਖ ਨੂੰ ਤਾਂ ਉਹੀ ਹੋਇਆ ਪਿਆ ਭਾ, ਮਿਲਦੇ ਹੀ ਨਹੀਂ ਕਿਤੇ।
ਹੋਇਆ ਪਿਆ ਹੋਇਆ ਪਿਆ।
ਅੱਸੀ, ਮੈਂ ਕਹਿੰਦਾ ਜ਼ਮੀਨ ਹੀ ਨਹੀਂ ਮਿਲਦੀ, ਅੱਸੀ ਲੱਖ ਨੂੰ ਵੇਚ ਕੇ ਗਾਹਾਂ ਜਾਓ ਕਿੱਥੇ, ਜ਼ਮੀਨਾਂ ਨਹੀਂ ਮਿਲਣੀਆਂ।
ਹੂੰ ਹੂੰ
ਦੂਜੀ ਗੱਲ, ਜਿਹੜੀ ਜੇਕੇ ਸੀਮੈਂਟ ਵਾਲਿਆਂ ਨੇ ਫੈਕਟਰੀ ਲਾਉਣੀ ਆ, ਉੱਥੇ ਆਪਦਾ ਕਾਰਖਾਨਾ ਲਾਉਣਾ ਸੀਮੈਂਟ ਦਾ।
ਹੂੰ
ਆ ਹੁਣ ਕਮਾਲੂ ਰੌਲਾ ਪਈ ਜਾਂਦਾ ਤਲਵੰਡੀ ਕੋਲੇ, ਰਾਮੇ ਕੋਲੇ, ਆ ਮਾਨਸਾ ਰੌਲਾ ਪਈ ਜਾਂਦਾ ਫੈਕਟਰੀ ਦਾ, ਉਹ ਆਪਣਾ ਇਹਦੇ ਕੋਲੇ ਚਮਕੌਰ ਸਾਹਿਬ ਕੋਲ ਰੌਲਾ ਪਈ ਜਾਂਦਾ, ਗਿਆਰਾਂ ਸੌ ਕਿੱਲੇ 'ਚ ਫੈਕਟਰੀ ਲਾ ਰਹੇ ਆ। ਉਹ ਫੈਕਟਰੀਆਂ ਤੁਹਾਡੇ ਲਾ ਕੇ ਧਰਤੀ ਹੇਠੋਂ ਪਾਣੀ ਵੀ ਜ਼ਹਿਰ ਬਣਾ ਦੇਣਗੇ, ਹਵਾ ਵੀ ਜ਼ਹਿਰ, ਧਰਤੀ ਵੀ ਜ਼ਹਿਰ।
ਹੂੰ
ਇਹ ਕੰਮ ਨਾ ਕਰੋ, ਇਹ ਕੰਡੇ ਨਾ ਬੀਜੋ ਆਪਦੀਆਂ ਆਉਣ ਵਾਲੀਆਂ ਨਸਲਾਂ ਲਈ। ਪਹਿਲੀ ਗੱਲ ਤਾਂ ਆਪਣੀ ਧਰਤੀ ਸਾਂਭ ਲਓ।
ਹੂੰ
ਜਸਵੰਤ ਸਿੰਘ ਕਮਲ ਨੇ ਪੰਜਾਹ ਸਾਲ ਪਹਿਲਾਂ ਕਿਹਾ ਸੀ, ਕਹਿੰਦਾ ਧਰਤੀ ਨਹੀਂ ਮਿਲਦੀ ਹੁੰਦੀ, ਹੋਰ ਜਿਹੜੀ ਮਰਜ਼ੀ ਚੀਜ਼ ਲੈ ਲਿਓ, ਇੱਕ ਵਾਰੀ ਗਮਾ ਲਈ ਲੈ, ਜਿਹੜੇ ਬੰਦੇ ਨੇ ਰਧਾਵਾ ਕਿੱਲਾ ਅੱਧਾ ਕਿੱਲਾ ਵੇਚੀ ਐ, ਮੈਨੂੰ ਦਿਖਾ ਦਿਓ ਉਹਨੇ ਦੁਬਾਰੇ ਬਣਾਈ ਹੋਵੇ।
ਨਹੀਂ ਮਿਲਦੀ। ਹੂੰ।